ਪੰਜਾਬ ਦੇ ਫਤਿਹਗੜ੍ਹ ਸਾਹਿਬ ਦੀ ਰਹਿਣ ਵਾਲੀ ਲੜਕੀ ਹਰਜਿੰਦਰ ਕੌਰ ਨੇ ਪੇਂਟਿੰਗ ਵਿੱਚ ਕਾਫੀ ਮਹਾਰਤ ਹਾਸਲ ਕੀਤੀ ਹੈ। ਉਸ ਵੱਲੋਂ ਹੁਣ ਤੱਕ ਸ਼ਹੀਦੀ ਉੱਤੇ ਲਗਭਗ ਅੱਠ ਹਜ਼ਾਰ ਪੇਂਟਿੰਗਾਂ ਬਣਾਈਆਂ ਗਈਆਂ ਨੇ, ਜਿਸ ਵਿੱਚ ਉਸਨੇ ਲਗਭਗ ਸੌ ਪੁਰਸਕਾਰ ਜਿੱਤੇ ਨੇ ਅਤੇ ਆਪਣੇ ਨਾਮ ਚਾਰ ਵਿਸ਼ਵ ਰਿਕਾਰਡ ਵੀ ਬਣਾਏ ਨੇ। ਉਸਨੇ ਦੱਸਿਆ ਹੈ ਕਿ ਉਹ ਦੂਜੇ ਬੱਚਿਆਂ ਨੂੰ ਵੀ ਪੜ੍ਹਾਉਂਦੀ ਹੈ। ਇਹ ਉਸਦੇ ਲਈ ਰੱਬ ਦਾ ਤੋਹਫਾ ਹੈ ਤੇ ਉਸਦੀ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਲਾਉਣ ਵਾਲੀ ਜੋ ਪੇਂਟਿੰਗ ਹੈ, ਉਹ ਸਭ ਤੋਂ ਜ਼ਿਆਦਾ ਮਸ਼ਹੂਰ ਹੈ। ਜਿੱਥੇ ਵੀ ਕੋਈ ਪ੍ਰਦਰਸ਼ਨੀ ਹੁੰਦੀ ਹੈ, ਉਹ ਹਮੇਸ਼ਾ ਉੱਥੇ ਜਾਂਦੀ ਹੈ ਅਤੇ ਲੋਕਾਂ ਨੂੰ ਇਤਿਹਾਸ ਤੋਂ ਜਾਣੂ ਕਰਵਾਉਂਦੀ ਹੈ। ਉਹ ਕਹਿੰਦੀ ਹੈ ਕਿ ਮਾਪਿਆਂ ਨੂੰ ਬੱਚਿਆਂ ਨਾਲ ਹਮੇਸ਼ਾ ਸਮਾਂ ਬਿਤਾਉਣਾ ਚਾਹੀਦਾ ਹੈ ਅਤੇ ਉਹਨਾਂ ਨੂੰ ਇਤਿਹਾਸ ਬਾਰੇ ਵੀ ਜਾਣਕਾਰੀ ਦੇਣੀ ਚਾਹੀਦੀ ਹੈ। ਹਰਜਿੰਦਰ ਕੌਰ ਕਹਿੰਦੀ ਹੈ ਕਿ ਲੋਕਾਂ ਨੂੰ ਆਪਣੇ ਨਾਲ ਜੋੜਨਾ ਅਤੇ ਉਹਨਾਂ ਨੂੰ ਇਤਿਹਾਸ ਤੋਂ ਜਾਣੂ ਕਰਾਉਣਾ ਹਮੇਸ਼ਾ ਉਸ ਦੀ ਪਹਿਲ ਰਹਿੰਦੀ ਹੈ। ਪੁਲਿਸ ਨੇ ਵੀ ਹਰਜਿੰਦਰ ਕੌਰ ਦੇ ਇਸ ਕਦਮ ਦਾ ਸਮਰਥਨ ਕੀਤਾ ਅਤੇ ਖੂਬ ਪ੍ਰਸ਼ੰਸਾ ਵੀ ਕੀਤੀ ਹੈ।
ਸਰ, ਜਿਵੇਂ ਜਦੋਂ ਸ- ਇੱਕ ਬੇਸਿਕਲੀ ਇੱਕ ਆਰਟਿਸਟ ਨਾ ਭੁੱਖਾ ਹੁੰਦਾ ਹੈ ਤਾਰੀਫਾਂ ਦਾ, ਤਾਂ ਇਹ ਕਿੱਥੇ ਨਾ ਕਿੱਥੇ ਮੇਰੇ ਲਈ ਇੱਕ ਹੌਸਲੇ ਦੀ ਦਾਤ ਬਖਸ਼ ਜਾਂਦੇ ਨੇ। ਜਦੋਂ ਵੀ ਕੋਈ ਵੀ ਆਫੀਸਰ ਜਾਂ ਕੋਈ ਵੀ ਆਉਂਦਾ ਨਾ, ਤਾਂ ਜਦੋਂ ਪਿਆਰ ਨਾਲ ਆਸ਼ੀਰਵਾਦ ਦਿੰਦਾ, ਤਾਂ ਮੈਨੂੰ ਲੱਗਦਾ ਇੱਕ ਆਰਟਿਸਟ ਦੀ ਅਮੀਰੀ ਇਹੀ ਹੁੰਦੀ ਹੈ। ਤਾਂ ਮੈਂ ਬਹੁਤ ਸਾਰੇ ਦੇਖੇ ਉਰੇ ਆਰਟਿਸਟ, ਜਿਵੇਂ ਲਾਈਕ ਸਾਰੇ ਆਏ ਤਾਂ ਉਹਨਾਂ ਨੇ ਮੈਨੂੰ ਬਹੁਤ ਸਾਰੀ ਬਲੇਸਿੰਗਸ ਦਿੱਤੀ, ਤਾਂ ਕਾਫੀ ਨੇ ਲਾਈਕ ਪਰਚੇਜ਼ ਵੀ ਕੀਤੀ ਆ, ਹੈ ਨਾ, ਇੱਕ ਆਸ਼ੀਰਵਾਦ ਦੇ ਤੌਰ 'ਤੇ ਉਹਨਾਂ ਨੇ ਅਮਾਊਂਟ ਵੀ ਦਿੱਤੀ ਆ। ਤਾਂ ਮਤਲਬ ਮੈਨੂੰ ਐਵੇਂ ਲੱਗਦਾ ਵੀ ਜੇ ਇੱਕ ਆਰਟਿਸਟ ਨੂੰ ਐਵੇਂ ਜਿਹਾ ਮਿਲਦਾ ਜਾਵੇ, ਤਾਂ ਉਹ ਕਦੇ ਵੀ ਇੱਕ ਆਰਟਿਸਟ ਪਿੱਛੇ ਨਹੀਂ ਰਹੂਗਾ। ਤੇ ਇਹ ਜਿਹੜੀ ਹੁਣ ਲੋਕਾਂ ਦੇ ਮਾਈਂਡ 'ਚ ਸੋਚ ਪੈ ਚੁੱਕੀ ਆ ਕਿ ਵੀ ਆਰਟ ਤਾਂ ਐਵੇਂ ਹੀ ਆ, ਕੋਈ ਵੀ ਆਰਟ ਕੀ ਇਹਦਾ ਫਾਇਦਾ ਨਹੀਂ ਆ, ਇਹਦਾ ਫਿਊਚਰ ਨਹੀਂ ਆ, ਤਾਂ ਮਤਲਬ ਇਹ ਚੀਜ਼ ਖਤਮ ਹੋ ਜਾਏ। ਜੇ ਇਸੇ ਤਰੀਕੇ ਨਾਲ ਸਾਰੇ ਸਾਨੂੰ ਐਵੇਂ ਆਸ਼ੀਰਵਾਦ ਦੇਣ, ਪਿਆਰ ਦੇਣ, ਤਾਂ ਮੈਨੂੰ ਲੱਗਦਾ ਆਰਟ ਕਦੀ ਅਲੋਪ ਨਹੀਂ ਹੋਊਗੀ। ਤੇ ਆਉਣ ਵਾਲੇ ਟਾਈਮ 'ਚ ਜਿਵੇਂ ਮੇਰਾ ਸੁਪਨਾ ਹੈ ਵੀ ਹਾਂ, ਜਦੋਂ ਮੈਂ ਸ਼ੁਰੂ ਕੀਤਾ ਸੀ ਤਾਂ ਮੈਨੂੰ ਪਤਾ ਨਹੀਂ ਸੀ ਕਲਾ ਹੁੰਦੀ ਕੀ ਆ, ਤੇ ਮੈਂ ਚਾਹੁੰਦੀ ਹਾਂ ਵੀ ਇਹ ਚੀਜ਼ ਕਦੀ ਵੀ ਲੌਂਗ ਟਾਈਮ ਦੇ ਵਿੱਚ ਕੋਈ ਵੀ ਬੱਚਾ ਆਉਣ ਵਾਲੀ ਪੀੜ੍ਹੀ ਦੇ ਵਿੱਚ ਇਹ ਨਾ ਕਵੇ ਕਲਾ ਹੁੰਦੀ ਕੀ ਆ। ਤੇ ਜਿਸ ਤਰੀਕੇ ਨਾਲ ਐਵੇਂ ਪਿਆਰ ਮਿਲਦਾ ਰਿਹਾ, ਤਾਂ ਮੈਨੂੰ ਲੱਗਦਾ ਹੈ ਵੀ ਇਹ ਕਦੀ ਮੌਕਾ ਆਊਗਾ ਹੀ ਨਹੀਂ।
ਕਿਹੜੀ ਤਸਵੀਰ ਉਹਨਾਂ ਨੇ ਖਰੀਦੀ ਸੀ ਉਸ ਨਾਲ?
ਬੇਸਿਕਲੀ ਉਹਨਾਂ ਨੇ ਗੁਰੂ ਰਾਮਦਾਸ ਜੀ ਦੀ ਇੱਕ ਆਫੀਸਰ ਨੇ, ਐਸ ਐਚ ਓ ਸਰ ਨੇ ਖਰੀਦੀ ਆ। ਉਹ ਡਿਊਟੀ 'ਤੇ ਸੀਗੇ, ਬਟ ਉਹਨਾਂ ਨੂੰ ਲਾਈਕ ਉਹ ਦੂਰੋਂ ਆਏ ਤਾਂ ਉਹਨਾਂ ਨੇ ਲਾਈਕ ਉਹਨਾਂ ਨੂੰ ਅਟਰੈਕਟਿਵ ਲੱਗੀ, ਤਾਂ ਉਹ ਇਸ ਚੀਜ਼ ਨੂੰ ਉਹਨਾਂ ਨੇ ਬਾਏ ਕੀਤਾ। ਤਾਂ ਮਤਲਬ ਮੈਨੂੰ ਵੀ ਕਿਤੇ ਨਾ ਕਿਤੇ ਵਧੀਆ ਲੱਗਿਆ ਕਿ ਉਹ ਔਨ ਡਿਊਟੀ 'ਤੇ ਅਗਰ ਕੋਈ ਆਫੀਸਰ ਆ ਕੇ ਤੁਹਾਨੂੰ ਐਪਰੀਸ਼ੀਏਟ ਕਰ ਰਿਹਾ, ਤਾਂ I feel ਇਹ ਬਹੁਤ ਵੱਡੀ ਗੱਲ ਹੈ।
ਤੇ ਇੱਥੇ ਮੈਂ ਅੰਦਰ ਆ ਕੇ ਦੇਖਿਆ ਤੇ ਕਿ ਐਗਜ਼ੀਬਿਸ਼ਨ ਲੱਗੀ ਸੀ। ਇੱਕ ਛੋਟੀ ਜਿਹੀ ਸਾਡੀ ਭੈਣ, ਛੋਟੀ ਜਿਹੀ ਬੇਟੀ ਵੀ ਹੈ, ਭੈਣ ਵੀ ਹੈ। ਇਸ ਬੱਚੇ ਨੇ ਬੜੀ ਅੱਛੀ ਐਗਜ਼ੀਬਿਸ਼ਨ ਲਗਾਈ ਇੱਥੇ ਪੇਂਟਿੰਗ ਦੀ। ਬੇਟੇ, ਕੀ ਨਾਂ ਤੁਹਾਡਾ?
ਮੇਰਾ ਨਾਮ ਹਰਪਿੰਦਰ ਕੌਰ।
ਹਰਪਿੰਦਰ ਕੌਰ, ਜਿਹੜੇ ਸਰਹੰਦ ਤੋਂ ਆਏ ਨੇ, ਔਰ ਮੈਂ ਦੇਖ ਕੇ ਹੈਰਾਨ ਰਹਿ ਗਿਆ ਕਿ ਕਿੰਨਾ ਅੱਛਾ ਪਰਮਾਤਮਾ ਨੇ ਇਹਨਾਂ ਨੂੰ ਬਖਸ਼ਿਸ਼ ਕੀਤੀ ਹੈ, ਆਰਟ ਦਿੱਤਾ, ਜਿਹੜੇ ਆਪਣੀ ਕਲਮ ਦੇ ਨਾਲ ਕੁਛ ਰੰਗਾਂ ਨੂੰ ਇਦਾਂ ਬਿਖੇਰ ਦਿੱਤਾ ਜਿਹੜੀ ਤਸਵੀਰਾਂ ਆਪਣੇ ਆਪ ਮੂੰਹ ਬੋਲਦੀਆਂ। ਮੈਂ ਮੰਨਦਾ ਕਿ ਇਹ ਸਾਰੀਆਂ ਤਸਵੀਰਾਂ ਜਿਹੜੀਆਂ ਬਣੀਆਂ, ਇਹ ਅਹ ਚਲੋ ਇਹਨਾਂ ਨੂੰ ਦੇਖਿਆ ਤਾਂ ਨਹੀਂ ਅਸੀਂ, ਨਾ ਮੈਂ ਦੇਖਿਆ, ਨਾ ਇਹਨਾਂ ਨੂੰ ਵੇਖਿਆ, ਨਾ ਸਾਡੇ ਬਜ਼ੁਰਗਾਂ ਨੇ, ਲੇਕਿਨ ਇੱਕ ਤਸਵੀਰ ਇਹ 'ਚ ਦੇਖੀ ਮੈਂ, ਜਿਹੜੀ ਅਸੀਂ ਸਾਰਿਆਂ ਨੇ ਦੇਖੀ ਫਿਲਮ ਦੇ ਵਿੱਚ। ਉਹਨਾਂ ਐਕਟਰ ਐਕਟਰਸ ਨੂੰ ਜਿਵੇਂ ਇਹਨਾਂ ਨੇ ਕੈਨਵਸ ਤੇ ਪੇਂਟ ਕੀਤਾ, ਉਹ ਬਿਲਕੁਲ ਹੂਬਹੂ ਫੋਟੋ ਉਹਨਾਂ ਦੀ ਬਣੀ ਹੈ। ਸੋ ਇੱਥੋਂ ਸਾਬਤ ਹੁੰਦਾ ਕਿ ਇਸ ਬੱਚੇ 'ਚ ਬਹੁਤ ਹੁਨਰ ਹੈ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਹ ਬੱਚੇ ਨੂੰ ਪਰਮਾਤਮਾ ਬਹੁਤ ਤਰੱਕੀ ਬਖਸ਼ੇ ਔਰ ਇਹਦੇ ਹੁਨਰ ਨੂੰ ਉਜਾਗਰ ਕਰਨ ਦੇ ਵਿੱਚ ਇਹਦੀ ਮਦਦ ਕਰੇ।
ਮੈਂ ਇੱਥੇ ਆਪਣੇ ਡਿਊਟੀ ਵਾਸਤੇ ਮੈਨੂੰ ਇੱਥੇ ਅਪਾਇੰਟ ਕੀਤਾ ਗਿਆ ਸੀ ਤੇ ਮੈਂ ਮੈਮ ਸਰਹੰਦ ਤੋਂ ਆਏ ਨੇ, ਇਹਨਾਂ ਨੇ ਪੇਂਟਿੰਗਸ ਦਾ ਐਗਜ਼ੀਬਿਸ਼ਨ ਇੱਥੇ ਜਿਹੜਾ ਲਗਾਇਆ ਸੀ ਤੇ ਮੈਂ ਕਾਫੀ ਇੰਪ੍ਰੈਸਡ ਹੋਇਆ। ਬਹੁਤ ਪਿਆਰੀ ਇਹਨਾਂ ਨੇ ਪੇਂਟਿੰਗਸ ਜਿਹੜੀਆਂ ਨੇ ਇੱਥੇ ਐਗਜ਼ੀਬਿਟ ਕੀਤੀਆਂ ਨੇ ਤੇ ਅਸੀਂ ਮੈਮ ਕੋਲੋਂ ਇੱਕ ਪੇਂਟਿੰਗ ਜਿਹੜੀ ਆ ਉਹ ਪਰਚੇਜ਼ ਵੀ ਕਰਾਂਗੇ, ਤਾਂ ਕਿ ਇਹ ਏਡੀ ਦੂਰੋਂ ਆਏ ਨੇ, ਇਹਨਾਂ ਨੂੰ ਇਹ ਹੋਵੇ ਵੀ ਇੱਥੇ ਜਿਹੜਾ ਪੇਂਟਿੰਗ ਇਹਨਾਂ ਨੇ ਕੀਤੀ ਹੈ ਉਹਦੀ ਕੋਈ ਕਦਰ ਹੋਈ ਹੈ, ਇੰਨੀ ਦੂਰੋਂ ਚੱਲ ਕੇ ਆਏ ਨੇ।
ਲੱਗਦਾ ਤਸਵੀਰਾਂ ਦੇ ਵਿੱਚ ਕੁਝ ਇਦਾਂ ਦੀ ਲਕਸ਼ ਹੈ ਕਿ ਬੰਦੇ ਨੂੰ ਖਿੱਚ ਲੈਂਦੀਆਂ ਨੇ।
ਆਫ ਕੋਰਸ, ਦੇਖੋ, ਅਟਰੈਕਟਿਵ ਹੈ ਤੇ ਤਾਂ ਹੀ ਜਿੰਨੇ ਵੀ ਆਪਣੇ ਇੱਥੇ ਆਏ ਨੇ ਲੋਕ, ਉਹ ਹਰ ਕੋਈ ਐਂਟਰ ਕਰਨ ਤੋਂ ਬਾਅਦ ਇੱਥੇ ਜ਼ਰੂਰ ਦੇਖ ਰਿਹਾ। ਅਟਰੈਕਟਿਵ ਨੇ, ਬੰਦੇ ਨੂੰ ਦੇਖ ਕੇ ਅੱਛਾ ਲੱਗਦਾ ਹੈ ਕਿ ਹਾਂ ਯਾਰ ਪੇਂਟ, ਨਾਲੇ ਪੇਂਟਿੰਗ ਜਿਹੜੀ ਆ ਉਹ ਜ਼ਿੰਦਗੀ ਦਾ ਇਹੋ ਜਿਹਾ ਸਕੂਨ ਹੈ ਜਿਹੜਾ ਹਰ ਕੋਈ ਚਾਹੁੰਦਾ ਹੈ। ਆਪਣੇ ਦੀਵਾਰ ਤੇ ਆਪਣੇ ਕੋਈ ਚੀਜ਼ ਹੈਂਗ ਕੀਤੀ ਹੋਵੇ ਨਾ, ਆਪਾਂ ਬੈਠੇ ਹੋਈਏ, ਉਹਨੂੰ ਦੇਖੀਏ ਤੇ ਕੁਛ ਨਾ ਕੁਛ ਵਧੀਆ ਉਹਦੇ ਚੋਂ ਆਪੇ ਆਟੋਮੈਟਿਕਲੀ ਗੱਲਾਂ ਨਿਕਲਣ ਲੱਗ ਪੈਂਦੀਆਂ ਨੇ।
ਕੋਈ ਮੈਸੇਜ ਦੇਣਾ ਚਾਹੋਗੇ ਅੱਜ ਕੱਲ੍ਹ ਦੇ ਨੌਜਵਾਨ?
ਦੇਖੋ ਜੀ, ਮੈਂ ਤੇ ਇਹੀ ਕਹਿਣਾ ਵੀ ਜੇ ਕਿਸੇ 'ਚ ਆਰਟ ਹੈ ਤੇ ਉਹਨੂੰ ਸ਼ੋਅ ਕਰਨਾ ਚਾਹੀਦਾ ਹੈ ਤੇ ਆਪਾਂ ਆਪਾਂ ਨੂੰ ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਹੈ। Thank you.